ਕੀ ਆਖਾਂ ਮੈਂ ਤਵੀ ਤਪਦੀ ਨੂੰ, ਕੀ ਆਖਾਂ ਮੈਂ ਤਵੀ ਤਪਦੀ ਨੂੰ, ਕੀ ਆਖਾਂ ਮੈਂ ਅੱਗ ਬਲਦੀ ਨੂੰ, ਕੀ ਆਖਾਂ ਜ਼ਾਲਮਾਂ ਦੀ ਮੱਤ ਨੂੰ, ਕੀ ਆਖਾਂ ਲੋ ਤੱਤੀ ਝੱਲਦੀ ਨੂੰ, ਕੀ ਆਖਾਂ ਮੈਂ ਤਵੀ ਤਪਦੀ ਨੂੰ। ਬੈਠ ਤੱਤੀ ਤਵੀ ਤੇ ਦੋ ਜਹਾਂ ਦੇ ਵਾਲੀ, ਧਰਮ ਦੀ ਕਰਨ ਲਈ ਰਖਵਾਲੀ। ਉਹ ਮੁਗਲਾਂ ਦੇ ਤਸੀਹੇ ਨੇ ਸਹਿ ਰਹੇ, ਜਿਸ ਰੱਬ ਦਾ ਭਾਣਾ ਕਹਿਰ ਰਹੇ। ਕੀ ਆਖਾਂ ਮੈਂ ਝੁਕਦੇ ਅੰਬਰ ਨੂੰ, ਕੀ ਆਖਾਂ ਮਹਿਕਦੇ ਅੰਬਰ ਨੂੰ, ਕੀ ਆਖਾਂ ਮੈਂ ਧਰਤੀ ਫਟਦੀ ਨੂੰ, ਕੀ ਆਖਾਂ ਮੈਂ ਤਵੀ ਤਪਦੀ ਨੂੰ। ਲਪਟਾਂ ਵੀ ਨੇ ਤਰਲੇ ਪਾ ਰਹੀ ਆਂ, ਦਿਲ ਵਿੱਚ ਗਮ ਨੇ ਖਾ ਰਹੀ ਆਂ। ਇਹ ਰੂਪ ਹੈ ਰੱਬ ਦਾ, ਅੱਗ ਨੂੰ ਕਹਿ ਰਹੀ ਆਂ, ਕਿਤੇ ਸੇਕ ਨਾ ਲਾਵੀਂ ਸਮਝਾ ਰਹੀ ਆਂ। ਕੀ ਆਖਾਂ ਮੈਂ ਇਸ ਕੁਦਰਤ।
ਅੱਗੇ ਵਧਦੇ ਹੋਏ ਸਭ ਤੋਂ ਪਹਿਲਾਂ ਤਾਂ ਆਪਣੀ ਜਿਹੜੀ ਇਹ ਆਰਗੇਨਾਈਜੇਸ਼ਨ ਹੈ, ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ, ਇਹਨੂੰ ਅੱਗੇ ਲੈ ਕੇ ਜਾਣਾ ਹੈ। ਉਹ ਕਿਵੇਂ ਲੈ ਕੇ ਜਾਣਾ ਹੈ, ਉਹ ਤੁਹਾਡੇ ਸਾਰਿਆਂ ਦੀ ਸੋਚ ਦੇ ਸਦਕਾ ਹੀ ਆਪਾਂ ਅਗਾਂਹ ਵੱਲ ਨੂੰ ਕਦਮ ਪੁੱਟ ਸਕਦੇ ਹਾਂ। ਨਹੀਂ ਤਾਂ ਉਹ ਜਿਵੇਂ ਕਹਿੰਦੇ ਨੇ ਵੀ ਕੌਲਾਂ ਦੇ ਟੋਭੇ ਦਾ ਪਾਣੀ ਖੜਾ ਹੈ, ਆਪਾਂ ਵੀ ਉੱਥੇ ਹੀ ਖੜੇ ਰਹਾਂਗੇ। ਆਪਾਂ ਅੱਗੇ ਜਾਣਾ ਹੈ ਔਰ ਇਸ ਸੰਸਥਾ ਨੂੰ ਉੱਚਾ ਚੱਕਣਾ ਹੈ ਔਰ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਣਾ ਹੈ। ਇਹ ਕਿਵੇਂ ਲੈ ਕੇ ਜਾਣਾ, ਇਹ ਤੁਹਾਡੇ ਸਾਹਮਣੇ ਦੀ ਸੋਚ ਦਾ, ਮੇਰੀ ਸੋਚ ਦਾ ਹੀ ਹਿੱਸਾ ਹੈ।
ਕਈ ਗੱਲਾਂ ਅਜਿਹੀਆਂ ਨੇ ਜਿਹਨਾਂ ਦੇ ਬਾਰੇ ਸਾਨੂੰ ਪਤਾ ਨਹੀਂ। ਅਸੀਂ ਵੀ ਕਹਿੰਦੇ ਰਹੇ ਹਾਂ, ਬਹੁਤ ਮਾੜੀ ਗੱਲ ਆਈ, ਉਹ ਸਾਹਿਬ ਮਿਲਦੇ ਨਹੀਂ ਹਨ ਲੋਕਾਂ ਨੂੰ, ਐ ਨਹੀਂ ਹੁੰਦਾ। ਮੈਂ ਸੈਕਟਰੀ ਸਾਹਿਬ ਨੂੰ ਕਿਹਾ ਵੀ ਇਹਨਾਂ ਨੂੰ ਚਿੱਠੀ ਪਾਓ, ਲੈਟਰ ਲਿਖੋ, ਉਹਨਾਂ ਤੋਂ ਮਿਲਣ ਦਾ ਸਮਾਂ ਲਓ। ਜਿਹੜਾ ਆਪਾਂ ਨੂੰ ਸਮਾਂ ਦੇਣਗੇ, ਉਹ ਸਮੇਂ ਦੇ ਉੱਤੇ ਜਾ ਕੇ ਮਿਲਾਂਗੇ। ਆਪਾਂ ਨੂੰ ਕੋਈ ਇੰਤਜ਼ਾਰ ਨਹੀਂ ਕਰਨੀ ਪਊਗੀ। ਜੇ ਆਪਾਂ ਨੂੰ ਸਮਾਂ ਨਹੀਂ ਦਿੰਦੇ, ਫਿਰ ਕਿਸੇ ਹਾਇਰ ਅਥਾਰਟੀ ਨਾਲ ਕੋਈ ਗੱਲ ਕਰਾਂਗੇ। ਅਸੀਂ ਉਹਨਾਂ ਨੂੰ ਚਿੱਠੀ ਲਿਖੀ। ਉਹ ਚਿੱਠੀ ਦੇ ਉੱਤੇ ਅਸੀਂ ਉਹਨਾਂ ਤੋਂ ਨੰਬਰ ਲਿਆ, ਅਸੀਂ ਵੀ ਨੰਬਰ ਲਾ ਕੇ ਭੇਜਿਆ ਸੀ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਦਾ। ਉਹਨਾਂ ਨੇ ਸਾਨੂੰ ਮਿਲਣ ਦਾ ਸਮਾਂ ਦਿੱਤਾ। ਐਨ ਅਸੀਂ ਸਮੇਂ ਦੇ ਉੱਤੇ ਅਸੀਂ ਜਾ ਕੇ ਉਹਨਾਂ ਨੂੰ ਮਿਲੇ, ਜਿਹਦੇ ਵਿੱਚੋਂ ਸਾਡੀਆਂ ਖਾਸੀਆਂ ਮੰਗਾਂ ਉਹਨਾਂ ਨੇ ਪ੍ਰਵਾਨ ਕੀਤੀਆਂ, ਜਿਹਦੇ ਵਿੱਚ ਜਿਵੇਂ ਕਿ ਮੈਂ ਸਮਝਦਾ ਵੀ ਮੁੱਖ ਤੌਰ ਤੇ ਲਾਇਬ੍ਰੇਰੀ ਸੀ ਸਾਡੀ ਤਕਰੀਬਨ ਬੰਦ ਰਹੀ। ਇਹਦੇ ਵਿੱਚ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਕੋਈ ਨਾ ਕੋਈ ਇੰਪਲਾਈ, ਚਾਹੇ ਕੋਈ ਜੈਂਟਸ ਦਾ ਚਾਹੇ ਕੋਈ ਲੇਡੀਜ਼ ਦਾ, ਉਹਨੂੰ ਇੱਥੇ ਨਿਯੁਕਤ ਕਰੋ। ਸਵੇਰੇ ਨੌ ਵਜੇ ਸਾਡੀ ਲਾਇਬ੍ਰੇਰੀ ਖੁੱਲ੍ਹੇ ਤੇ ਸ਼ਾਮ ਨੂੰ ਪੰਜ ਵਜੇ ਇਹ ਬੰਦ ਹੋਵੇ, ਤੇ ਜਿਹਨੂੰ ਵੀ ਕੋਈ ਕਿਤਾਬ ਇਸ਼ੂ ਹੋਣੀ ਹੈ, ਉਹਦਾ ਆਧਾਰ ਕਾਰਡ ਦੇਖ ਕੇ ਤੇ ਉਹਨੂੰ ਕਿਤਾਬਾਂ ਜਿਹੜੀਆਂ ਹੈਗੀਆਂ ਉਹ ਦਿੱਤੀਆਂ ਜਾਣ, ਤੇ ਉਹ ਇਹਨਾਂ ਕਿਤਾਬਾਂ ਦਾ ਪੂਰਾ ਹਿਸਾਬ ਕਿਤਾਬ ਰੱਖੇ, ਤਾਂ ਕਿ ਇਹ ਨਿਰਵਿਘਨ ਵਧੀਆ ਢੰਗ ਨਾਲ ਇਹ ਲਾਇਬ੍ਰੇਰੀ ਜਿਹੜੀ ਆ ਚਾਲੂ ਹੋ ਸਕੇ। ਇੱਥੇ ਪੰਜ ਅਖਬਾਰਾਂ ਦਾ ਘੱਟੋ ਘੱਟ ਹਰ ਰੋਜ਼ ਅਹ, ਜਿਹੜੀਆਂ ਹੈਗੀਆਂ ਉਹ ਇੱਥੇ ਹੋਣੀਆਂ ਚਾਹੀਦੀਆਂ ਨੇ। ਉਹਦਾ ਬਿੱਲ ਜਿਹੜਾ ਉਹਨਾਂ ਨੂੰ ਕੌਂਸਲ ਦੇ। ਉਹਨਾਂ ਨੇ ਸਾਡੀ ਇਸ ਮੰਗ ਨੂੰ ਪ੍ਰਵਾਨ ਕੀਤਾ। ਫਿਰ ਬੜੀ ਚਿਰੋਕਣੀ ਮੰਗ ਸੀ, ਚਿਰਾਂ ਦੀ ਮੰਗ ਸੀ ਬਈ ਸਾਹਨੇਵਾਲ ਚੌਕ ਦੇ ਵਿੱਚ ਤੇ ਆਹ ਰਾਮਗੜ੍ਹ ਚੌਕ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਕਰਾਇਆ ਜਾਵੇ, ਵੀ ਤਾਂ ਕਿ ਜਿਹੜਾ ਜਾਮ ਲੱਗਦਾ ਵੀ ਇਹਦੇ ਤੋਂ ਨਿਜਾਤ ਲੋਕਾਂ ਨੂੰ ਮਿਲ ਸਕੇ। ਉਹਦੇ ਬਾਅਦ ਵੀ ਉਹਨਾਂ ਨੇ ਸਾਨੂੰ ਦੱਸਿਆ ਵੀ ਜੀ ਪਹਿਲਾਂ ਅਸੀਂ ਟੈਂਡਰ ਕੀਤਾ ਸੀਗਾ, ਲੇਕਿਨ ਉਹ ਸਾਡਾ ਸਿਰੇ ਨਹੀਂ ਚੜ੍ਹਿਆ ਸੀਗਾ ਜੀ, ਦੁਬਾਰਾ ਕਰੋ। ਉਹ ਟੈਂਡਰ ਵੀ ਦੁਬਾਰਾ ਉਹ ਜਿਹੜਾ ਉਹ ਹੋਇਆ।
ਤੀਸਰਾ, ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਆਹ ਜਿਹੜੇ ਸਾਡੇ ਪੁਰਾਣੇ ਬਿੱਲ ਨੇ, ਚਾਹੀਦਾ ਤਾਂ ਇਹ ਸੀਗਾ ਵੀ ਉਹਨਾਂ ਨੂੰ ਅਸੀਂ ਬੇਨਤੀ ਕਰਦੇ, ਪੁਰਾਣੇ ਪ੍ਰਧਾਨ ਜੀ ਚਾਹੀਦੇ ਉਹਨਾਂ ਨੂੰ ਬੇਨਤੀ ਕਰਦੇ ਵੀ ਜੀ ਆਹ ਸਾਡੇ ਆਹ ਜਿਹੜਾ ਕੰਮ ਆ ਸਾਡਾ ਹੋਣ ਵਾਲਾ, ਇਹਨੂੰ ਕਰਾਇਆ ਜਾਵੇ, ਸਾਡਾ ਨੇਪਰੇ ਚੜ੍ਹਿਆ ਜਾਵੇ। ਇਹ ਸਾਡੇ ਸੈਕਟਰੀ ਸਾਹਿਬ ਵੀ ਉਸ ਵੇਲੇ ਦੇ ਸੈਕਟਰੀ ਜੀ ਸੀਗੇ ਕਿ ਇਹਨਾਂ ਨੇ ਇਹ ਕਹੋ ਵੀ ਸਾਡੇ ਜਿਹੜੇ ਹੋਣ ਵਾਲੇ ਐਮਸੀ ਸੀਗੇ ਉਸ ਵੇਲੇ ਦੇ ਨਾ ਐਮਸੀ ਸੀ, ਤੇ ਉਹਨਾਂ ਦੇ ਆਖੇ ਲੱਗ ਕੇ ਇਹਨਾਂ ਨੇ ਕੰਮ ਉਹਨਾਂ ਕਰਵਾ ਲਓ। ਤੇ ਛਿਆਸੀ ਹੋ ਗਈ ਹੈ। ਤੇ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਕੋਲ ਜਿਹੜੀ ਹੈਗੀ, ਜਿਹੜੇ ਪਚਾਸੀਆਂ ਤੋਂ ਉੱਪਰ ਵੀ ਬਹੁਤ ਵਧੀਆ ਢੰਗ ਨਾਲ ਤੁਰੇ ਫਿਰਦੇ ਨੇ, ਬਹੁਤ ਵਧੀਆ ਢੰਗ ਨਾਲ ਸੇਵਾ ਕਰਦੇ ਨੇ। ਕਾਸ਼ ਮੇਰੇ ਕੋਲ ਆ ਜਾਵੇ ਤੇ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਹੋਰ ਲੰਬੀ ਉਮਰ ਬਖਸ਼ੇ, ਚੜ੍ਹਦੀਆਂ ਕਲਾਂ ਕਰਦਾ। ਇਸ ਤੋਂ ਬਾਅਦ ਹਾਂਜੀ,
ਅੱਜ ਪ੍ਰਧਾਨ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਸੀਨੀਅਰ ਸਿਟੀ ਵੱਲੋਂ ਜੋ ਮੀਟਿੰਗ ਕੀਤੀ ਗਈ ਹੈ ਮਹੀਨਾਵਾਰ, ਉਹਦੇ ਵਿੱਚ ਕੀ ਕੀ ਮੁੱਦੇ ਰੱਖੇ ਨੇ?
ਜਿਹੜੇ ਨਵੇਂ ਅਸੀਂ ਮੁੱਦੇ ਰੱਖੇ ਨੇ, ਉਹਦੇ ਵਿੱਚ ਅਸੀਂ ਤਾਂ ਇੱਕ ਉੱਪਰ ਨਗਰ ਕੌਂਸਲ ਨੂੰ ਹਾਲ ਦੀ ਬੇਨਤੀ ਕੀਤੀ ਹੈ ਵੀ ਉਹ ਸਾਨੂੰ ਹਾਲ ਬਣਾ ਦੇਣ ਤੇ ਤਾਂ ਕਿ ਅਸੀਂ ਜਿਹੜਾ ਬੱਚੇ ਨੇ ਉਹਨਾਂ ਦੀ ਹਾਇਰ ਐਜੂਕੇਸ਼ਨ ਦੇ ਲਈ ਕੁਛ ਨਾ ਕੁਛ ਕਰ ਸਕੀਏ। ਤੇ ਦੂਸਰੇ ਤੌਰ ਦੇ ਉੱਤੇ ਅਸੀਂ ਉਹਨਾਂ ਦੇ ਕੋਲੋਂ ਇੱਕ ਕਿਚਨ ਦੀ ਮੰਗ ਕੀਤੀ ਹੈ ਜਿਹੜੀ ਕਿ ਬਹੁਤ ਜ਼ਰੂਰੀ ਹੈ, ਤੇ ਉਹ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅਸੀਂ ਆਪਣੇ ਪੰਦਰਾਂ ਹੀ ਜਿਹੜੇ ਸਾਡੇ ਕੌਂਸਲਰਸ ਨੇ ਤੇ ਉਹਨਾਂ ਨੂੰ ਅਸੀਂ ਆਪਣੀ ਇਸ ਸੀਨੀਅਰ ਸਿਟੀਜਨ ਵੈਲਫੇਅਰ ਐਸੋਸੀਏਸ਼ਨ ਦਾ ਮੈਂਬਰ ਬਣਾਇਆ ਵਾ, ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ ਉਹ ਸਾਰੀਆਂ ਸੁਣ ਕੇ ਅੱਗੇ ਪਹੁੰਚਾਉਣਗੇ, ਤੇ ਜਿਹੜੀਆਂ ਸੀਨੀਅਰ ਸਿਟੀਜ਼ਨ ਦੇ ਮੁਤਲਕ ਜਿਹੜੀਆਂ ਹੈਗੀਆਂ ਸਾਡੀਆਂ ਪ੍ਰੋਬਲਮਸ ਤੇ ਉਹ ਅਸੀਂ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਪ੍ਰਧਾਨ ਜੀ, ਇੱਕ ਮੀਡੀਆ ਲਈ ਬੇਨਤੀ ਹੈ ਤੁਹਾਨੂੰ, ਦੁਸਹਿਰਾ ਗਰਾਊਂਡ ਦਾ ਟੋਭਾ ਬੜਾ ਖਤਰਨਾਕ ਬਣਿਆ ਹੋਇਆ, ਉੱਥੇ ਨੌ ਨੌ ਦਸ ਦਸ ਫੁੱਟ ਦੇ ਸੱਪ ਨੇ, ਉੱਥੇ ਘਰਾਂ 'ਚ ਵੜਦੇ ਆ, ਨੁਕਸਾਨ ਹੋ ਸਕਦਾ, ਲੇਕਿਨ ਉਹਦੀ ਸਫਾਈ ਕਰਨ ਵਾਸਤੇ ਜਾਂ ਤਾਂ ਨਗਰ ਕੌਂਸਲ ਨੂੰ ਦੱਸਿਆ ਜਾਵੇ।
ਉਹ ਸਾਡੇ ਅਧਿਕਾਰ ਉਹ ਸਾਡੇ ਅਧਿਕਾਰ ਖੇਤਰ 'ਚ ਹੈ ਨਹੀਂ, ਉਹ ਨਗਰ ਕੌਂਸਲ ਦੇ ਅਧਿਕਾਰ ਖੇਤਰ 'ਚ ਹੈ।
ਚਲੋ ਅਸੀਂ ਬੇ- ਬੇਨਤੀ ਕਰਦੇ ਹਾਂ, ਉਹ ਤੁ- ਤੁਹਾਡੇ ਅਧਿਕਾਰ 'ਚ ਨਹੀਂ ਹੈਗਾ, ਤੁਸੀਂ ਸੀਨੀਅਰ ਸਿਟੀ ਵੱਲੋਂ ਇੱਕ ਲੈਟਰ ਲੈ ਕੇ ਉਹਨਾਂ ਦੀ ਮੰਗ ਕੀਤੀ ਜਾਵੇ।
ਹਾਂ, ਲੈਟਰ ਸਾਤੋਂ ਲੈਟਰ ਅਸੀਂ ਲਿਖ ਕੇ ਨਗਰ ਕੌਂਸਲ ਨੂੰ ਭੇਜ ਦਿੰਦੇ ਹਾਂ ਵੀ ਇਸ ਤਰ੍ਹਾਂ ਕਰਕੇ ਜੀ ਉਹਦੀ ਸਫਾਈ ਕਰਾਈ ਜਾਵੇ, ਤੇ ਕਿਉਂਕਿ ਹੁਣ ਜਿੰਨਾ ਵੀ ਪਾਣੀ ਹੈ ਉਹ ਸਾਰਾ ਸੀਵਰੇਜ ਸਿਸਟਮ ਰਾਹੀਂ ਜੰਡਿਆਲੀ ਜਾ ਰਿਹਾ, ਸਾਡੇ ਤੇ ਪਾਣੀ ਪੈ ਹੀ ਨਹੀਂ ਰਿਹਾ, ਤੇ ਉੱਥੇ ਜੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਤਾਂ ਉਹਨੂੰ ਅਸੀਂ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਹਾਂ, ਹਾਂਜੀ, Thank you, thank you ਜੀ।
ਹੋਰ ਦੱਸੋ।